Hi friends, welcome back to my channel. ਤੇ ਮੈਂ ਭਾਰਤੀ ਤੇ ਅੱਜ ਮੈਂ ਬਣਾਉਂਦੀ ਪਈ ਹਾਂ ਕੜੀ ਤੇ ਉਹਦੀ ਮੈਂ ਤਿਆਰੀ ਕਰਦੀ ਪਈ। ਸਭ ਤੋਂ ਪਹਿਲਾਂ ਤਾਂ ਮੈਂ ਧੋਂਦੀ ਪਈ ਭਾਂਡੇ। ਮੈਂ ਸੋਚਿਆ ਕਿ ਪਹਿਲੇ ਮੈਂ ਕਿਚਨ ਜਿਹੜੀ ਆ ਕਲੀਨ ਕਰ ਦੇਵਾਂ। ਤੇ ਅੱਜ ਮੈਂ ਸਵੇਰ ਦੀ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਦਿਲ ਨਹੀਂ ਕਰਦਾ ਸੀਗਾ ਤੇ ਬਿਜ਼ੀ ਬਿਜ਼ੀ ਰਹਿੰਦਾ ਬੱਚੇ ਦੇ ਨਾਲ, ਕਿਉਂਕਿ ਮਤਲਬ ਕਿ ਕੈਮਰਾ ਫੜ ਕੇ ਦਿਲ ਨਹੀਂ ਕਰਦਾ। ਜੇ ਕੋਈ ਬੰਦਾ ਕੋਈ ਕੰਮ ਕਰੇ ਫਿਰ ਹੀ ਵੀਡੀਓ ਸ਼ੂਟ ਕਰਨੇ ਦਿਲ ਕਰਦਾ, ਤੇ ਮੇਰੇ ਕੋਲੋਂ ਹੀ ਰਹਿੰਦਾ ਸਾਰਾ ਦਿਨ, ਤਾਂ ਕਰਕੇ ਫਿਰ ਮੈਂ ਬਣਾਉਂਦੀ ਨਹੀਂ ਆ। ਜਦੋਂ ਟਾਈਮ ਮਿਲਦਾ ਉਦੋਂ ਹੀ ਵੀਡੀਓ ਸ਼ੂਟ ਕਰਦੀ ਹਾਂ। ਤੇ ਸੱਚੀ ਕਹਾਂ ਤੇ ਹੁਣ ਆਈਡੀਆਜ਼ ਵੀ ਨਹੀਂ ਆਉਂਦੇ। ਜਦੋਂ ਵੀਡੀਓ ਵਾਇਰਲ ਹੁੰਦੀ ਆ ਜਾਂ ਵਿਊਜ਼ ਆਉਂਦੇ ਆ, ਫਿਰ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲਦੀ ਤੇ ਦਿਮਾਗ ਦੇ ਵਿੱਚ ਆਈਡੀਆਜ਼ ਵੀ ਆਉਂਦੇ ਆ। ਜਿੱਦਾਂ ਵਿਊਜ਼ ਡਾਊਨ ਹੁੰਦੇ ਆ ਤੇ ਦਿਮਾਗ ਵੀ ਬਸ ਡਾਊਨ ਹੋ ਜਾਂਦਾ ਆ। ਅੱਜ ਬਣਾਉਣੀ ਕੜੀ ਅਸੀਂ ਲੱਸੀ ਦੀ। ਮੇਰੀ ਚਾਚੀ ਲੱਸੀ ਦੇ ਕੇ ਗਈ ਸੀਗੀ ਤੇ ਮੈਂ ਭੇਜੀ ਸੀ, ਆਈ ਤਾਂ ਨਹੀਂ ਸੀ। ਤੇ ਖੱਟੀ ਜਿਹੜੀ ਕੜੀ ਆ ਨਾ ਬਣਦੀ ਲੱਸੀ ਦੀ, ਵਧੀਆ ਬਣਦੀ ਆ। ਤੇ ਉਹਦੇ ਲਈ ਪਹਿਲਾਂ ਕੱਢਣੇ ਪੈਣੇ ਪਕੌੜੇ। ਤੇ ਹਸਬੈਂਡ ਨੇ ਚਾਰ ਫੁੱਲ ਗੋਭੀ ਦੇ ਇਕੱਠੇ ਔਨਲਾਈਨ ਔਡਰ ਕੀਤੇ ਸੀਗੇ ਤੇ ਉਹਦੇ ਇੱਕ ਦੀ ਤਾਂ ਅਸੀਂ ਸਬਜ਼ੀ ਬਣਾ ਲਈ ਸੀਗੀ ਮੈਂ, ਤੇ ਬਾਕੀ ਤਿੰਨ ਪਏ ਆ, ਉਹਦਾ ਦੋ ਦਾ ਅਚਾਰ ਬਣਾਵਾਂਗੇ ਤੇ ਇੱਕ ਦੀ ਬਣਾਵਾਂਗੇ ਪਕੌੜੇ। ਪਕੌੜੇ ਵੈਸੇ ਖਾਣ ਲਈ ਬਣਾਉਣੇ ਆ ਤੇ ਸਿਰਫ ਆਲੂ ਮੈਂ ਦੋ ਤਿੰਨ ਲਏ ਆ, ਉਹਦੇ ਸਲਾਈਸ ਵਾਲੇ ਜਿਹੜੇ ਪਕੌੜੇ ਹੁੰਦੇ ਨਾ ਚਿਪਸ ਵਾਲੇ, ਉਹ ਬਣਾ ਕੇ ਕੜੀ 'ਚ ਪਾ ਲਾਂਗੇ। ਤੇ ਜਿੱਦਾਂ ਮੈਂ ਪਕੌੜੇ ਬਣਾਉਣ ਲਈ ਕੜੀ ਜਿਹੜੀ ਬੇਸਣ ਕੱਢਿਆ ਤੇ ਉਹਨੂੰ ਮੈਂ ਮਿਕਸ ਕੀਤਾ ਤਾਂ ਉਹ ਦੇਖਿਆ ਕਿ ਲੇਸ ਲੇਸ ਜਿਹੀ ਸੀ, ਪਤਾ ਨਹੀਂ ਕਿੱਦਾਂ ਦਾ ਬੇਸਣ ਆ। ਪਤਾ ਨਹੀਂ ਹਸਬੈਂਡ ਔਨਲਾਈਨ ਮੰਗਵਾਇਆ ਸੀ ਉਹਨਾਂ ਨੇ ਜਾਂ ਫਿਰ ਰਿਲਾਇੰਸ ਤੋਂ ਲੈ ਕੇ ਆਏ ਸੀ। ਉਹਦਾ ਮਤਲਬ ਪਿਆ ਹੋਇਆ ਸੀ, ਯੂਜ਼ ਨਹੀਂ ਕੀਤਾ ਸੀ ਕਿਉਂਕਿ ਅਸੀਂ ਪਕੌੜੇ ਬਣਾਏ ਨਹੀਂ ਸੀ, ਪਹਿਲਾਂ ਵੀ ਨਹੀਂ ਬਣਾਏ ਤੇ ਬੀ ਪੀ ਹਾਈ ਹੁੰਦਾ ਸੀ ਕਰਕੇ, ਤੇ ਉੱਦਾਂ ਵੀ ਹਸਬੈਂਡ ਕੁਛ ਨਾ ਕੁਛ ਲੈ ਆਉਂਦੇ ਸੀ ਬਾਹਰੋਂ, ਤਾਂ ਕਰਕੇ ਬਣਾਏ ਨਹੀਂ। ਫਾਦਰ ਦਾ ਵੀ ਬੀ ਪੀ ਹਾਈ ਹੁੰਦਾ ਸੀ ਤੇ ਮੇਰਾ ਵੀ, ਤੇ ਪਰੌਂਠੇ ਵੀ ਬਣਦੇ ਸੀਗੇ। ਤੇ ਜਦੋਂ ਹੁਣ ਮਤਲਬ ਹੁਣ ਨਾਨੀ ਜੀ ਦੀ ਡੈਥ ਹੋ ਗਈ, ਇਸ ਕਰਕੇ ਫਿਰ ਪਕੌੜੇ ਵੈਸੇ ਬਣਾਏ ਨਹੀਂ। ਤੇ ਹੁਣ ਅੱਜ ਸੋਚਿਆ ਕਿ ਚਲੋ ਜੇ ਕੜੀ ਬਣਾਉਣੀ ਨਾਲ ਪਕੌੜੇ ਬਣਾ ਲੈਂਦੇ ਹਾਂ, ਤੇ ਸ਼ਾਮ ਨੂੰ ਥੋੜ੍ਹਾ ਜਿਹਾ ਚਾਹ ਦੇ ਨਾਲ ਵੀ ਥੋੜ੍ਹਾ ਚੇਂਜ ਲੱਗਦਾ ਨਾ। ਜਿੱਦਾਂ ਗਰਮੀਆਂ ਆ ਗਈਆਂ ਤਾਂ ਹੁਣ ਥੋੜ੍ਹੇ ਦਿਨ ਵੱਡੇ ਹੋ ਗਏ ਆ, ਤਾਂ ਕਰਕੇ ਥੋੜ੍ਹੀ ਭੁੱਖ ਵੀ ਜਲਦੀ ਲੱਗ ਜਾਂਦੀ ਹੈ। ਅਸੀਂ ਦੋ ਟਾਈਮ ਹੀ ਰੋਟੀ ਖਾਈਦੀ ਆ ਤੇ ਇਸ ਕਰਕੇ। ਤੇ ਅੱਜ ਮੈਂ ਇੱਕ ਦੋ ਦਿਨ ਤੋਂ ਫਰੂਟ ਵੀ ਨਹੀਂ ਕੱਟਦੀ ਪਈ, ਤੇ ਨਹੀਂ ਤਾਂ ਜਦੋਂ ਸ਼ਾਮ ਹੁੰਦੀ, ਜਿੱਦਾਂ ਹੀ ਰੋਟੀ ਦਾ ਟਾਈਮ ਹੁੰਦਾ, ਮੈਂ ਨਾਲ ਪਹਿਲਾਂ ਫਰੂਟ ਕੱਟ ਕੇ ਉਹ ਸਾਰਿਆਂ ਨੂੰ ਦੇ ਦਿੰਦੀ ਹੁੰਦੀ ਹਾਂ। ਤੇ ਇਹਦੇ ਵਿੱਚ ਮੈਂ ਆਲੂ ਸਲਾਈਸ ਕਰਕੇ ਕੱਟ ਕਰਕੇ ਪਾ ਦਿੱਤੇ ਆ ਤੇ ਵਿੱਚ ਪਾਵਾਂਗੇ ਬੇਸਣ ਤੇ ਅਦਰਕ ਵੀ ਮੈਂ ਪਾਇਆ ਆ ਤੇ ਹਿੰਗ ਪਾਈ ਆ, ਜੀਰਾ ਪਾਇਆ, ਅਜਵਾਇਣ ਪਾਈ ਆ, ਨਮਕ, ਹਲਦੀ, ਮਸਾਲਾ ਜੋ ਵੀ ਸਾਰਾ ਕੁਛ ਹੁੰਦਾ ਮੈਂ ਪਾ ਦਿੱਤਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਜਿੱਦਾਂ ਮੈਂ ਇਹਦੇ ਵਿੱਚ ਪਾਣੀ ਮਿਕਸ ਕੀਤਾ, ਇਹ ਅਜੀਬ ਅਜੀਬ ਜਿਹੇ ਜਿੱਦਾਂ ਮਤਲਬ ਪੀਸ ਪੀਸ ਜਿਹੇ ਬਣ ਗਏ। ਤੇ ਪਤਾ ਨਹੀਂ ਹੁਣ ਬੇਸਣ ਮਤਲਬ ਜਿਹੜੀ ਕੁਆਲਿਟੀ ਆ ਗੁੱਡ ਲਾਈਫ ਦੀਆਂ ਚੀਜ਼ਾਂ ਦੀਆਂ ਵਧੀਆ ਹੁੰਦੀਆਂ, ਪਰ ਪਤਾ ਨਹੀਂ ਕੀ ਚੱਕਰ ਪਿਆ, ਕਾਹਦੇ ਇੱਦਾਂ ਹੋ ਗਿਆ। ਤੇ ਇਹ ਸਾਡਾ ਜਿਹੜਾ ਡੂੰਘਾ ਨਾ ਦੇਖਦੇ ਪਏ ਤੁਸੀਂ, ਮੇਰੇ ਮੰਮੀ ਦੇ ਵਿਆਹ ਦੇ ਦਾਜ ਦਾ, ਮਤਲਬ ਜਿਹੜੇ ਉਹਨਾਂ ਦੇ ਭਾਂਡੇ ਸੀਗੇ ਨਾ ਦਾਜ ਦੇ, ਉਹਦਾ ਆ ਉਹ। ਤੇ ਕਈ ਇੱਕ ਜੱਗ ਵੀ ਸੀਗਾ, ਕੱਦੂਕਸ਼ ਵੀ ਹਜੇ ਤੱਕ ਹੈਗਾ। ਜਿਹੜਾ ਜੱਗ ਆ ਉਹ ਤਾਂ ਮਤਲਬ ਕਿਸੇ ਨੇ ਲੈ ਲਿਆ, ਬਾਅਦ ਵਿੱਚ ਵਾਪਸ ਹੀ ਨਹੀਂ ਕੀਤਾ, ਇੱਦਾਂ ਗੁੰਮ ਹੋ ਗਿਆ ਸੀਗਾ।
ਤੇ ਆ ਦੇਖੋ, ਮੈਂ ਇਹਨੂੰ ਮਿਕਸ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਲੇਕਿਨ ਪ੍ਰੋਪਰਲੀ ਹੁੰਦਾ ਨਹੀਂ ਪਿਆ। ਤੇ ਪਹਿਲਾਂ ਮੈਨੂੰ ਲੱਗਾ ਸੀ ਕਿ ਸ਼ਾਇਦ ਪਾਣੀ ਘੱਟ ਆ, ਉਹਦੇ ਕਰਕੇ ਇੱਦਾਂ ਹੁੰਦਾ। ਫਿਰ ਜਿੱਦਾਂ ਜਿੱਦਾਂ ਮੈਂ ਪਾਣੀ ਪਾਈ ਗਈ, ਉਹ ਹੋਰ ਲੇਸੀ ਜਿਹਾ ਹੋਈ ਗਿਆ, ਜਿੱਦਾਂ ਕੋਈ ਸਬਜ਼ੀ ਖਰਾਬ ਹੋ ਜਾਂਦੀ ਨਾ, ਉਹਦੀ ਵਜ੍ਹਾ ਨਾਲ ਜਿੱਦਾਂ ਧਾਰਾਂ ਜਿਹੀਆਂ ਛੱਡਦਾ ਪਿਆ ਸੀ, ਇੱਦਾਂ ਸੀਗਾ ਬੇਸਣ। ਤੇ ਆਲੂ ਵੱਡੇ ਸੀਗੇ, ਇਸ ਕਰਕੇ ਥੋੜ੍ਹੇ ਪੀਸ ਇਹਦੇ ਵੱਡੇ ਹੀ ਹੋਏ ਆ। ਤੇ ਵੈਸੇ ਛੋਟੇ ਛੋਟੇ ਪਕੌੜੇ ਜਿਹੜੇ ਉਹ ਕੜੀ ਦੇ ਵਿੱਚ ਵਧੀਆ ਲੱਗਦੇ ਆ। ਤੇ ਜਿੱਦਾਂ ਮੈਂ ਇਹਦੇ ਵਿੱਚ ਪਾਣੀ ਪਾਈ ਜਾਂਦੀ ਹਾਂ, ਉਹ ਹੋਰ ਪਾਣੀ ਜਿਹੜਾ ਨਾ ਅਲੱਗ ਹੋਈ ਜਾਂਦਾ, ਬੇਸਣ ਅਲੱਗ ਹੋਈ ਜਾਂਦਾ, ਤੇ ਇੱਦਾਂ ਫਿਰ ਚੀਜ਼ ਬਣਾਉਣ ਦਾ ਮਜ਼ਾ ਜਿਹਾ ਨਹੀਂ ਆਉਂਦਾ। ਤੇ ਇਹਦੇ ਵਿੱਚ ਪਾਇਆ ਮੈਂ ਰਿਫਾਈਨਡ ਆਇਲ। ਤੇ ਫਲੈਟ ਜਿਹਾ ਆ ਉਹ ਪੈਨ, ਥੋੜ੍ਹਾ ਡੀਪ ਹੋਵੇ ਉਹਦੇ ਵਿੱਚ ਜ਼ਿਆਦਾ ਵਧੀਆ ਨਿਕਲਦੀ ਹੈ, ਤੇ ਆਇਲ ਵੀ ਜ਼ਿਆਦਾ ਪੈਂਦਾ ਫਿਰ ਇੱਦਾਂ। ਤੇ ਪਕੌੜੇ ਡੀਪ ਫਰਾਈ ਹੋ ਗਏ ਆ ਤੇ ਮੈਂ ਇਹਨਾਂ ਨੂੰ ਕੱਢ ਲੈਂਦੀ ਹਾਂ। ਇਹ ਕੜੀ ਵਿੱਚ ਪਾਉਂਗੀ ਤੇ ਦੂਸਰੇ ਖਾਣ ਵਾਸਤੇ ਅਲੱਗ ਬਣਾਉਂਗੀ। ਤੇ ਇੱਥੇ ਮੈਂ ਗੋਭੀ ਵੀ ਪਾ ਦਿੱਤੀ ਆ ਵਿੱਚ। ਗੋਭੀ ਦੇ ਵਿੱਚ ਮੈਂ ਸੋਚਿਆ ਸੀ ਕਿ ਪਹਿਲੇ ਗੋਭੀ ਪਾਉਂਗੀ, ਫਿਰ ਪਕੌੜੇ ਪਾਉਂਗੀ, ਸੌਰੀ, ਬੇਸਨ ਪਾਉਂਗੀ। ਉੱਪਰੋਂ ਦੀ ਸਪ੍ਰਿੰਕਲ ਕਰਕੇ ਨਾ ਥੋੜ੍ਹੇ ਥੋੜ੍ਹੇ, ਜਿੱਦਾਂ ਗੋਭੀ ਹੋਵੇ ਥੋੜ੍ਹੇ ਥੋੜ੍ਹੇ ਬੇਸਣ, ਜ਼ਿਆਦਾ ਗੋਭੀ ਹੋਵੇ ਬੇਸਣ ਥੋੜ੍ਹਾ, ਉਹ ਕਰੰਚੀ ਕਰੰਚੀ ਜਿਹੇ ਬਣਦੇ, ਬਹੁਤ ਸਵਾਦ ਬਣਦੀ। ਤੇ ਇਹ ਮੈਂ ਪਹਿਲੇ ਹੀ ਬੇਸਣ ਘੋਲਿਆ ਹੋਇਆ ਸੀ, ਇਸ ਕਰਕੇ ਮੈਂ ਉੱਦਾਂ ਨਹੀਂ ਬਣਾਈ। ਤੇ ਇੱਦਾਂ ਬੇਸਣ ਮੈਂ ਜ਼ਿਆਦਾ ਲੱਗਦਾ, ਮੈਨੂੰ ਲੱਗਦਾ ਕਿ ਜਦੋਂ ਕੋਈ ਵੀ ਪਕੌੜੇ ਆਪਾਂ ਬਣਾਉਂਦੇ ਹਾਂ, ਜਿਹਦੇ ਵੀ ਪਕੌੜੇ ਬਣਾਉਣੇ, ਪਹਿਲੇ ਉਹਨੂੰ ਕਰਕੇ ਉੱਪਰੋਂ ਬੇਸਣ ਥੋੜ੍ਹਾ ਪਾਓ ਤੇ ਫਿਰ ਉਹ ਜ਼ਿਆਦਾ ਕਰੰਚੀ ਵੀ ਬਣਦੇ ਤੇ ਬੇਸਣ ਵੀ ਘੱਟ ਲੱਗਦਾ, ਕਿਉਂਕਿ ਬੇਸਣ ਵੈਸੇ ਡਾਈਜੈਸਟ ਕਰਨ 'ਚ ਵੀ ਪ੍ਰੋਬਲਮ ਹੁੰਦੀ ਆ, ਹੈਵੀ ਹੁੰਦਾ ਆ, ਤਾਂ ਕਰਕੇ ਦੇ ਬੇਸਣ ਜਿੰਨਾ ਘੱਟ ਉਨਾ ਹੀ ਵਧੀਆ ਆ। ਤੇ ਪਕੌੜੇ ਆਲਰੇਡੀ ਹੈਵੀ ਹੁੰਦੇ ਆ। ਤੇ ਇੱਕ ਸਾਈਡ 'ਤੇ ਮੈਂ ਚਾਹ ਰੱਖ ਦਿੱਤੀ ਆ, ਤੇ ਕਿਉਂਕਿ ਇੰਡਕਸ਼ਨ 'ਤੇ ਚਾਹ ਵਾਲੀ, ਇੰਡਕਸ਼ਨ ਵਾਲੀ ਮੈਨੂੰ ਪਸੰਦ ਆ, ਗੈਸ 'ਤੇ ਹੌਲੀ ਹੌਲੀ ਬਣਦੀ, ਇਸ ਕਰਕੇ ਗੈਸ 'ਤੇ ਮੈਂ ਪਕੌੜੇ ਰੱਖ ਲਏ। ਤੇ ਪਕੌੜੇ ਜਿਹੜੇ ਹੋ ਗਏ ਆ ਤਿਆਰ ਖਾਣ ਵਾਸਤੇ, ਤੇ ਮੰਮੀ ਤੇ ਡੈਡੀ ਨੂੰ ਮੈਂ ਦੇ ਦਿੰਦੀ ਹਾਂ ਤਾਂ ਕਿ ਉਹ ਦੋਨੇ ਖਾ ਲੈਣ ਜਦੋਂ ਤੱਕ ਚਾਹ ਬਣੂਗੀ। ਤੇ ਨਾਲ ਚਟਨੀ ਹੋਵੇ ਨਾ, ਉਹ ਜ਼ਿਆਦਾ ਟੇਸਟੀ ਲੱਗਦੀ, ਪਰ ਚਟਨੀ ਹੈ ਨਹੀਂ ਸੀ ਤੇ ਇੱਦਾਂ ਹੀ ਅਸੀਂ ਖਾਧੀ। ਜਿਹੜੀ ਸੌਸ ਹੁੰਦੀ ਰੈੱਡ ਵਾਲੀ, ਉਹ ਵੀ ਹੈ ਨਹੀਂ ਸੀ, ਦੁਕਾਨ 'ਤੇ ਹੈਗੀ ਸੀ ਪਰ ਮੈਂ ਦਿੱਤੀ ਨਹੀਂ, ਮੈਂ ਕਿਹਾ ਛੱਡੋ, ਇੱਦਾਂ ਹੀ ਠੀਕ ਆ ਚਾਹ ਦੇ ਨਾਲ। ਤੇ ਵੈਸੇ ਪਕੌੜੇ ਟੇਸਟੀ ਬਣੇ ਸੀਗੇ ਦੇ ਵਿੱਚ, ਪਰ ਉਨੇ ਸੋਫਟ ਨਹੀਂ ਬਣੇ ਸੀ, ਜਿੱਦਾਂ ਕੁਛ ਉਹਨਾਂ ਨੇ ਪਤਾ ਨਹੀਂ ਕੀ ਪਾਇਆ, ਹਾਰਡ ਜਾਂ ਮੱਕੀ ਦਾ ਆਟਾ ਪਾਇਆ ਹੋਊਗਾ, ਕਿਉਂਕਿ ਮੱਕੀ ਦਾ ਆਟਾ ਜਿਹੜਾ ਸਸਤਾ ਹੁੰਦਾ ਥੋੜ੍ਹਾ, ਤੇ ਬਾਕੀ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮਿਕਸਿੰਗ ਹੁੰਦੀ ਪਈ ਆ ਚੀਜ਼ਾਂ ਦੇ ਵਿੱਚ, ਆਪਾਂ ਨੂੰ ਪਤਾ ਨਹੀਂ ਕੀ ਕੁਆਲਿਟੀ ਦੇਈ ਜਾਂਦੇ ਆ। ਤੇ ਇੱਦਾਂ ਮੈਂ ਇੱਕ ਵਾਰੀ ਲੈ ਕੇ ਆਈ ਸੀ ਬੇਸਣ, ਤੇ ਉਹਦੇ ਵਿੱਚ ਨਾ ਬੇਸਣ ਸੀ ਸ਼ਾਇਦ, ਮੱਕੀ ਦਾ ਆਟਾ ਸੀਗਾ ਰਾਜਧਾਨੀ ਦਾ। ਅਤੇ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਮੈਂ ਉੱਥੇ ਆਪਣੇ ਘਰੇ ਰਹਿੰਦੀ ਸੀਗੀ, ਸਾਡੇ ਈ ਸੀ ਡੀ ਹੁੰਦਾ ਸੀ ਲਾਗੇ, ਅਤੇ ਪਹਿਲੀ ਵਾਰੀ ਮੈਂ ਬੇਸਨ ਜਿਹੜਾ ਮੱਕੀ ਦਾ ਆਟਾ ਮੈਂ ਲੈ ਕੇ ਆਈ ਸੀ ਇੱਦਾਂ ਮਾਰਕੀਟ 'ਚੋਂ, ਅਤੇ ਉਹ ਉਹ ਇੰਨੀ ਹਾਰਡ ਰੋਟੀ ਬਣੀ ਸੀ ਕਿਉਂਕਿ ਸੂਜੀ ਸੀ, ਸੂਜੀ ਮਿਕਸ ਕੀਤੀ ਹੋਈ ਸੀ, ਇਸ ਕਰਕੇ। ਮੰਮੀ ਬੈਨੀ ਦੇ ਨਾਲ ਖੇਡਦੇ ਪਏ, ਇਸ ਕਰਕੇ ਪਿੱਛੇ ਆਵਾਜ਼ ਆਉਂਦੀ ਆ। ਅਤੇ ਹੁਣ ਮੈਂ ਆ ਗਈ ਹਾਂ ਉੱਪਰ, ਅਤੇ ਉੱਪਰ ਕੱਪੜੇ ਫੋਲਡ ਕਰਨ ਵਾਲੇ ਸੀਗੇ ਥੋੜ੍ਹੇ ਮੇਰੇ, ਅਤੇ ਕਿਉਂਕਿ ਮੈਂ ਆਪਣੇ ਕੱਪੜੇ ਉੱਪਰ ਹੀ ਰੱਖਦੀ ਕਿਉਂਕਿ ਨਹਾਉਣਾ ਧੋਣਾ ਤਾਂ ਇੱਥੇ ਹੀ ਹੁੰਦਾ, ਤਾਂ ਕਰਕੇ। ਅਤੇ ਮੈਂ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀਗਾ ਕਿਉਂਕਿ ਕੜੀ ਰਿੱਝਦੀ ਪਈ ਆ, ਉਹਨੂੰ ਕਰਨੇ ਨੂੰ ਟਾਈਮ ਲੱਗ ਜਾਂਦਾ, ਅਤੇ ਬੈਨੀ ਨੂੰ ਮੰਮੀ ਨੇ ਫੜਿਆ ਸੀ, ਇਸ ਕਰਕੇ ਫਿਰ ਮੈਂ ਸੋਚਿਆ ਕਿ ਚਲੋ ਇਹ ਕੰਮ ਕਰ ਲੈਂਦੀ ਹਾਂ, ਕਿਉਂਕਿ ਬੱਚੇ ਦੇ ਨਾਲ ਫਿਰ ਚੱਕਿਆ ਹੋਵੇ ਨਾਲ ਤਾਂ ਐਵੇਂ ਨਹੀਂ ਲੱਗਦੀਆਂ ਨਾ। ਅਤੇ ਇੰਨੇ ਦਿਨ ਹੋ ਗਏ ਮੈਂ ਬੈੱਡ ਸ਼ੀਟ ਇਹੋ ਚੇਂਜ ਹੀ ਨਹੀਂ ਕੀਤੀ ਜਦੋਂ ਦੇ ਹਸਬੈਂਡ ਗਏ ਆ, ਅਤੇ ਮੈਂ ਸੋਚਿਆ ਸੀ ਧੋਊਂਗੀ ਧੋਊਂਗੀ, ਪਰ ਰੋਜ਼ ਹੀ ਇੱਦਾਂ ਹੀ ਨਿਕਲ ਜਾਂਦਾ ਆ। ਅਤੇ ਬਸ ਹੁਣ ਮੈਂ ਕੱਲ੍ਹ ਨੂੰ ਇਹਨੂੰ ਧੋ ਦੇਣਾ ਆ, ਜਿੱਦਾਂ ਕਿੱਦਾਂ ਮਰਜ਼ੀ।
ਤੇ ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ ਤੇ ਹਜੇ ਤੱਕ ਰੋਟੀ ਨਹੀਂ ਬਣੀ। ਤੇ ਮੈਂ ਆਈ ਕੱਪੜੇ ਫੋਲਡ ਕਰਨ ਉੱਪਰ, ਤੇ ਉੱਪਰ ਬਹੁਤ ਜ਼ਿਆਦਾ ਗਰਮੀ ਆ, ਥੱਲੇ ਠੰਡਾ ਆ ਮੌਸਮ, ਮਤਲਬ ਕਿ ਠੰਡਾ ਹੀ ਆ। ਤੇ ਹੁਣ ਮੈਂ ਫਟਾਫਟ ਕੱਪੜਿਆਂ ਤੈਅ ਲਾ ਲੈਂਦੀ, ਫਿਰ ਮੈਂ ਜਾਂਦੀ ਥੱਲੇ। ਮੇਰੇ ਪੈਰ ਤੇ ਲੱਤਾਂ ਇੰਨੀਆਂ ਜ਼ਿਆਦਾ ਦੁਖਦੀਆਂ ਨਾ, ਪੁੱਛੋ ਨਾ, ਗੋਡੇ ਵੀ। ਤੇ ਮੈਨੂੰ ਇਹ ਲੱਗਦਾ ਕਿ ਜਿੱਦਾਂ ਛਿੱਲੇ ਦੇ ਵਿੱਚ ਮੈਂ ਇੱਦਾਂ ਫਿਰਦੀ ਰਹੀ ਤੇ ਉਹਦਾ ਅਸਰ ਤਾਂ ਨਹੀਂ। ਇਹ ਨਹੀਂ ਪਤਾ ਕਿ ਮੈਂ ਸਾਰੀ ਰਾਤ ਬੈਨੀ ਨੂੰ ਫੜ ਕੇ ਬੈਠੀ ਰਹਿੰਦੀ ਆ, ਮਤਲਬ ਥੋੜ੍ਹਾ ਹੀ ਸੌਣ ਨੂੰ ਮਿਲਦਾ ਆ। ਚੌਂਕੜੀ ਮਾਰ ਕੇ ਸਿੱਧੀਆਂ ਲੱਤਾਂ ਕਰਕੇ ਵੀ ਜੇ ਬੈਠਦੀ ਆ ਨਾ, ਤਾਂ ਵੀ ਉਹ ਰੋਂਦਾ ਆ। ਤੇ ਮੈਂ ਮਤਲਬ ਚੌਂਕੜੀ ਮਾਰ ਕੇ ਸਟ੍ਰੇਟ ਜਦੋਂ ਬੈਠਦੀ ਮੈਂ, ਫੇਰ ਹੀ ਉਹ ਚੁੱਪ ਕਰਦਾ ਆ। ਤੇ ਜਦੋਂ ਫਿਰ ਉਹਨੂੰ ਫੀਡ ਦੇਣੀ ਹੁੰਦੀ, ਉਦੋਂ ਵੀ ਚੌਂਕੜੀ ਮਾਰ ਕੇ ਬੈਠਣਾ ਪੈਂਦਾ, ਇਹ ਚੱਕਰ ਪੈ ਜਾਂਦਾ ਆ, ਤਾਂ ਕਰਕੇ। ਤੇ ਹੁਣ ਮੈਂ ਫਟਾਫਟ ਕੱਪੜੇ ਤਹਿ ਲਾ ਕੇ ਫਿਰ ਮੈਂ ਜਾਂਦੀ ਹਾਂ ਥੱਲੇ।
ਤੇ ਅੱਜ ਦੀ ਵੀਡੀਓ ਮੈਂ ਇੱਥੇ ਖਤਮ ਕਰਦੀ ਹਾਂ। ਪਸੰਦ ਆਏ ਤਾਂ ਲਾਈਕ ਜ਼ਰੂਰ ਕਰਿਓ। Bye bye, take care.